ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅੱਜ ਆਪਾਂ ਜਿਹੜੀ ਆ ਉਹ ਤੁਹਾਨੂੰ ਇੱਕ ਰੈਸਪੀ ਦੇ ਰਹੇ ਹਾਂ। ਅੱਜ ਆਪਾਂ ਕੱਦੂ ਦੀ ਜਿਹੜੀ ਸੁੱਕੀ ਸਬਜ਼ੀ ਬਣਾ ਰਹੇ ਹਾਂ, ਭੁਰਜੀ ਟਾਈਪ ਇਹ ਬਣ ਜਾਂਦੀ, ਜਿਵੇਂ ਕਿ ਬੈਂਗਣ ਦਾ ਭੜਥਾ ਬਣਦਾ, ਉਸ ਤਰ੍ਹਾਂ ਦਾ ਇਹਦਾ ਟੇਸਟ ਆਉਂਦਾ ਇਸ ਸਬਜ਼ੀ ਦਾ, ਜਿਹੜੀ ਅੱਜ ਆਪਾਂ ਕੱਦੂ ਦੀ ਬਣਾ ਰਹੇ ਹਾਂ ਇਹ ਸਬਜ਼ੀ। ਇਹ ਆਪਾਂ ਪਹਿਲਾਂ ਜਿਹੜੇ ਕੱਦੂ ਆ, ਇਹ ਆਪਾਂ ਕੱਦੂਕਸ਼ ਕਰ ਲਏ ਆ। ਪਹਿਲਾਂ ਥੋੜ੍ਹਾ ਜਿਹਾ ਤੇਲ ਪਾ ਕੇ ਕੜਾਹੀ ਦੇ ਵਿੱਚ ਤੇ ਉਹਦੇ ਵਿੱਚ ਆਪਾਂ ਇਹ ਪਾਏ ਆ। ਪਹਿਲਾਂ ਆਪਾਂ ਲਸਣ ਪਾਈ ਸੀ, ਕਿਉਂਕਿ ਫਿਰ ਲਸਣ ਜੇ ਕੱਚਾ ਰਹਿ ਜੇ ਤਾਂ ਉਹਦਾ ਅਲੱਗ ਜਿਹਾ ਜਿਹੜਾ ਉਹ ਟੇਸਟ ਆਈ ਜਾਂਦਾ ਕੱਚੇ ਲਸਣ ਦਾ। ਲਸਣ ਪਾ ਕੇ ਤੇਲ ਦੇ ਵਿੱਚ ਤੇ ਫਿਰ ਆਪਾਂ ਜੀਰਾ ਪਾਇਆ ਵਿੱਚ ਨਾਲ ਹੀ ਲਸਣ ਦੇ। ਉਸ ਤੋਂ ਬਾਅਦ ਆਪਾਂ ਜਿਹੜੇ ਇਹ ਕੱਦੂ ਨੂੰ ਕੱਦੂਕਸ਼ ਕੀਤਾ ਹੋਇਆ ਸੀ, ਇਹ ਆਪਾਂ ਇਹਦੇ ਵਿੱਚ ਪਾਏ ਆ ਤੇਲ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਆਪਾਂ ਬਸ ਇਹਨੂੰ ਥੋੜ੍ਹਾ ਜਿਹਾ ਜਿਹੜਾ ਸੇਕ ਲੱਗ ਜਾਊਗਾ। ਇੱਧਰ ਆਪਾਂ ਜਿਹੜੇ ਪਿਆਜ਼ ਚੀਰ ਰਹੇ ਆ, ਇਹ ਪਿਆਜ਼ ਵੀ ਆਪਾਂ ਇਹਦੇ ਵਿੱਚ ਹੀ ਪਾਉਣੇ ਆ। ਜ਼ਿਆਦਾ ਆਪਾਂ ਬਰੀਕ ਆ ਜਿਹੜੇ ਪਿਆਜ਼ ਉਹ ਨਹੀਂ ਚੀਰਨੇ, ਜ਼ਿਆਦਾ ਮੋਟੇ ਵੀ ਨਹੀਂ ਰੱਖਣੇ ਤੇ ਜ਼ਿਆਦਾ ਆਪਾਂ ਇਹ ਬਰੀਕ ਵੀ ਨਹੀਂ ਕਰਨੇਗੇ। ਇਸ ਤਰ੍ਹਾਂ ਆਪਾਂ ਇਹ ਪਿਆਜ਼ ਆ ਜਿਹੜੇ ਇਹ ਚੀਰ ਲੈਣੇ ਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਨਾਲ ਹੀ ਆਪਣੇ ਜਿਹੜੇ ਪਿਆਜ਼ ਆ ਉਹ ਭੁੱਜ ਜਾਣਗੇ, ਨਾਲ ਹੀ ਉਨਾ ਟਾਈਮ ਆ ਜਿਹੜਾ ਕੱਦੂ ਦਾ ਉਹ ਆਪਾਂ ਪਾਣੀ ਸੁਕਾਉਣਾ। ਆਹ ਦੇਖੋ, ਜਿਵੇਂ ਕਾਫੀ ਜ਼ਿਆਦਾ ਪਾਣੀ ਹੋ ਜਾਂਦਾ ਕੱਦੂ ਦੇ ਵਿੱਚ, ਕਿਉਂਕਿ ਇਹਦੇ ਵਿੱਚੋਂ ਹੀ ਪਾਣੀ ਬਹੁਤ ਜ਼ਿਆਦਾ ਨਿਕਲਦਾ ਕੱਦੂ ਦੇ ਵਿੱਚੋਂ। ਤੇ ਇਹ ਆਪਾਂ ਪਾਣੀ ਆ ਜਿਹੜਾ ਇਹ ਸੁਕਾਉਣਾ, ਤੇ ਆਪਾਂ ਨਾਲ ਹੀ ਜਿਹੜੇ ਆ ਪਿਆਜ਼ ਆ ਇਹ ਧੋ ਕੇ ਤੇ ਇਹਦੇ ਵਿੱਚ ਪਾ ਦਾਂਗੇ। ਨਾਲ ਹੀ ਆਪਣੇ ਜਿਹੜੇ ਪਿਆਜ਼ ਆ ਉਹ ਰਿੱਝ ਜਾਣਗੇ, ਨਾਲ ਹੀ ਆਪਣਾ ਜਿਹੜਾ ਕੱਦੂ ਦਾ ਪਾਣੀ ਵੀ ਓਨੇ ਟਾਈਮ 'ਚ ਸੁੱਕ ਜਾਊਗਾ। ਜਦੋਂ ਇਹ ਆਪਣਾ ਸਾਰਾ ਪਾਣੀ ਇਹਦੇ ਵਿੱਚੋਂ ਸੁੱਕ ਜਾਊਗਾ, ਫੇਰ ਆਪਾਂ ਇਹਦੇ ਵਿੱਚ ਜਿਹੜਾ ਉਹ ਮਸਾਲੇ ਪਾਉਣੇ, ਨਮਕ, ਮਿਰਚ, ਹਲਦੀ, ਜੋ ਵੀ ਮਸਾਲੇ ਆਪਾਂ ਡੇਲੀ ਸਬਜ਼ੀ ਦੇ ਵਿੱਚ ਪਾਉਂਦੇ ਆ, ਉਹ ਆਪਾਂ ਮਸਾਲੇ ਇਹਦੇ ਵਿੱਚ ਪਾਉਣੇ ਆ। ਹਾਂਜੀ, ਆਪਾਂ ਆਹ ਦੇਖੋ ਪਿਆਜ਼ ਆ ਜਿਹੜੇ ਆਪਾਂ ਕੱਟ ਲਏ ਆ ਤੇ ਧੋ ਲਏ ਆਪਾਂ ਪਿਆਜ਼, ਤੇ ਹੁਣ ਆਪਾਂ ਪਿਆਜ਼ ਆ ਜਿਹੜੇ ਇਹਦੇ ਵਿੱਚ ਇਹ ਪਾਵਾਂਗੇ। ਪਿਆਜ਼ ਥੋੜ੍ਹੇ ਜਿਹੇ ਇਸ ਸਬਜ਼ੀ ਦੇ ਵਿੱਚ ਜਿਵੇਂ ਵੱਧ ਪੈਂਦੇ ਆ। ਇਹ ਆਪਣੇ ਦੋ ਜਿਹੜੇ ਸੀਗੇ ਕੱਦੂ ਸੀ, ਤੇ ਉਹਦੇ ਵਿੱਚ ਆਪਾਂ 5-6 ਇਹ ਪਿਆਜ਼ ਜਿਹੜੇ ਨਾਰਮਲ ਸਾਈਜ਼ ਦੇ ਪਿਆਜ਼ ਹੁੰਦੇ, ਜ਼ਿਆਦਾ ਵੱਡੇ ਵੀ ਨਹੀਂ ਸੀ, ਜ਼ਿਆਦਾ ਛੋਟੇ ਵੀ ਨਹੀਂ ਸੀ, ਤੇ ਉਹ ਪਿਆਜ਼ ਆਪਾਂ ਇਹਦੇ ਵਿੱਚ ਪਾਏ ਆ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਟਾਈਮ ਹਜੇ ਪਕਾਉਣਾ ਆ, ਕਿਉਂਕਿ ਆਪਣੇ ਜਿਹੜੇ ਪਿਆਜ਼ ਆ ਉਹ ਵੀ ਨਾਲ ਪੱਕ ਜਾਣਗੇ ਤੇ ਨਾਲ ਜਿਹੜਾ ਆਪਣੇ ਕੱਦੂ ਦਾ ਜਿਹੜਾ ਪਾਣੀ ਆ ਇਹ ਵੀ ਸੁੱਕ ਜੂ। ਇਹ ਆਪਣੇ ਘਰ ਦੇ ਹੀ ਕੱਦੂ ਆ, ਆਪਾਂ ਬਾਜ਼ਾਰ ਤੋਂ ਨਹੀਂ ਲੈ ਕੇ ਆਂਦੇ ਹੈਗੇ। ਇਸ ਤਰ੍ਹਾਂ ਇਹਨੂੰ ਹਿਲਾਉਣਾ ਬਸ ਆਪਾਂ, ਤੇ ਇਹ ਜਿਹੜੇ 10 ਕੁ ਮਿੰਟ ਲੱਗਣਗੇ ਵੀ ਇਸ ਸਬਜ਼ੀ ਨੂੰ ਬਣਨ ਵਾਸਤੇ। ਪਰ ਇਹ ਜਿਹੜੀ ਸਬਜ਼ੀ ਆ ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ, ਇੱਕ ਅਲੱਗ ਜਿਹਾ ਟੇਸਟ ਹੋ ਜਾਂਦਾ। ਵੈਸੇ ਆਪਾਂ ਜਿਹੜੀ ਡੇਲੀ ਕੱਦੂ ਦੀ ਸਬਜ਼ੀ ਜਿਵੇਂ ਬਣਾਈ ਜਾਈਏ, ਉਹਦੇ ਤੋਂ ਆਪਣਾ ਮਨ ਵੀ ਅੱਕ ਜਾਂਦਾ, ਤੇ ਪਰ ਇਹ ਇੱਕ ਅਲੱਗ ਜਿਹਾ ਟੇਸਟ ਆਉਂਦਾ ਇਸ ਸਬਜ਼ੀ ਦਾ ਜਦੋਂ ਆਪਾਂ ਖਾਂਦੇ ਹਾਂ। ਬੱਚੇ ਵੀ ਵਧੀਆ ਖਾ ਲੈਂਦੇ ਆ ਇਹ ਸਬਜ਼ੀ।
ਤੇ ਇੱਧਰ ਆਪਾਂ ਇਹ ਮਸਾਲੇ ਲਏ ਆ, ਇਹ ਨਾਰਮਲੀ ਮਸਾਲੇ ਜਿਵੇਂ ਨਮਕ ਆ, ਮਿਰਚ ਆ ਤੇ ਹਲਦੀ ਆ। ਜ਼ਿਆਦਾ ਮਸਾਲੇ ਆਪਾਂ ਨਹੀਂ ਪਾਉਂਦੇ ਹੈਗੇ ਸਬਜ਼ੀ ਦੇ ਵਿੱਚ। ਇਹੀ ਆਪਾਂ ਜਿਹੜੇ ਮਸਾਲੇ ਆ ਇਸ ਸਬਜ਼ੀ ਦੇ ਵਿੱਚ ਪਾਵਾਂਗੇ, ਪਰ ਹਜੇ ਇਹਨੂੰ ਆਪਾਂ ਪੱਕਣ ਦੇਵਾਂਗੇ। ਜਦੋਂ ਪੱਕ ਗਈ ਸਬਜ਼ੀ, ਫੇਰ ਆਪਾਂ ਇਹਦੇ ਵਿੱਚ ਇਹ ਜਿਹੜੇ ਮਸਾਲੇ ਉਹ ਐਡ ਕਰਾਂਗੇ। ਹਾਂਜੀ, ਆਹ ਦੇਖੋ ਇੱਧਰ ਆਪਣੇ ਪਿਆਜ਼ ਆ ਜਿਹੜੇ, ਇਹਨਾਂ ਦਾ ਵੀ ਰੰਗ ਆ ਜਿਹੜਾ ਬਦਲ ਗਿਆ ਤੇ ਪਾਣੀ ਵੀ ਜਿਹੜਾ ਬਸ ਬਿਲਕੁਲ ਥੋੜਾ ਜਿਹਾ ਪਾਣੀ ਇਸ ਸਬਜ਼ੀ ਦੇ ਵਿੱਚ ਰਹਿ ਗਿਆ। ਤੇ ਹੁਣ ਆਪਾਂ ਇਹ ਜਿਹੜੇ ਮਸਾਲੇ ਆ, ਇਹ ਹਲਦੀ ਆ, ਇਹ ਆਪਾਂ ਉਨੇ ਹੀ ਲਏ ਹੋਏ ਸੀ ਜਿੰਨੇ ਆਪਾਂ ਡੇਲੀ ਸਬਜ਼ੀ ਦੇ ਵਿੱਚ ਵਰਤਦੇ ਆ। ਇਹ ਆਪਾਂ ਆਪਦੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਸਾਰੇ ਮਸਾਲੇ, ਕਿਉਂਕਿ ਜਿੰਨਾ ਆਪਾਂ ਸਬਜ਼ੀ ਬਣਾ ਰਹੇ ਆ, ਨੂਣ ਮਿਰਚ ਤਾਂ ਫਿਰ ਉਸ ਹਿਸਾਬ ਨਾਲ ਹੀ ਪੈਂਦਾ ਜਿੰਨੀ ਕੁ ਆਪਣੇ ਕੋਲੇ ਸਬਜ਼ੀ ਆ। ਜੇ ਸਬਜ਼ੀ ਆਪਣੇ ਕੋਲੇ ਜ਼ਿਆਦੇ ਆ ਤਾਂ ਫਿਰ ਨੂਣ ਮਿਰਚ ਜ਼ਿਆਦੇ ਪਊਗਾ, ਜੇ ਆਪਣੇ ਕੋਲੇ ਸਬਜ਼ੀ ਥੋੜ੍ਹੀ ਆ ਤੇ ਜਿਹੜਾ ਨੂਣ ਮਿਰਚ ਆ ਉਹ ਘੱਟ ਪਊਗਾ। ਇਹ ਤਾਂ ਸਬਜ਼ੀ ਦੇ ਹਿਸਾਬ ਨਾਲ ਹੀ ਪੈਂਦਾ ਨੂਣ ਮਿਰਚ ਤਾਂ। ਇਹ ਤਾਂ ਜਿਵੇਂ ਹਰ ਰੋਜ਼ ਭੈਣਾਂ ਘਰ ਦੇ ਵਿੱਚ ਸਬਜ਼ੀ ਬਣਾਉਂਦੀਆਂ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਕਿੰਨਾ ਕੁ ਜਿਹੜਾ ਨੂਣ ਮਿਰਚ ਆ ਉਹ ਸਬਜ਼ੀ ਦੇ ਵਿੱਚ ਪਾਉਣਾ। ਬਾਕੀ ਆਪਣੇ ਆਪਣੇ ਜਿਹੜਾ ਪਰਿਵਾਰ ਦਾ ਹਿਸਾਬ ਹੁੰਦਾ, ਕੋਈ ਨੂਣ ਮਿਰਚ ਵੱਧ ਖਾਂਦਾ, ਕੋਈ ਘੱਟ ਖਾਂਦਾ, ਹੈ ਨਾ, ਹਰੇਕ ਦਾ ਇਹ ਆਪਦੇ ਪਰਿਵਾਰ ਦਾ ਹਿਸਾਬ ਹੁੰਦਾ। ਇਹ ਇਸ ਤਰ੍ਹਾਂ ਆਪਾਂ ਸਾਰਾ ਜਿਹੜਾ ਮਸਾਲੇ ਆ, ਇਹ ਨੂਣ ਮਿਰਚ ਤੇ ਹਲਦੀ, ਬਸ ਆਪਾਂ ਤਿੰਨ ਚੀਜ਼ਾਂ ਹੀ ਪਾਈਆਂ, ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਗਾ। ਆਪਾਂ ਜਿਹੜੇ ਜ਼ਿਆਦਾ ਮਸਾਲੇ ਆ ਉਹ ਨਹੀਂ ਵਰਤਦੇ। ਇਹਨੂੰ ਇਹਦੇ ਵਿੱਚ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਤੇ ਇਹਨੂੰ ਆਪਾਂ 5-7 ਮਿੰਟ ਹਜੇ ਸੇਕ ਹੋਰ ਲੱਗੂਗਾ। ਬਿਲਕੁਲ ਸੁੱਕੀ ਸੁੱਕੀ ਇਹ ਸਬਜ਼ੀ ਆ ਜਿਹੜੀ ਉਹ ਬਣ ਕੇ ਤਿਆਰ ਹੋਊਗੀ ਆਪਣੀ। ਨਾਲੇ ਜਿਹੜੇ ਆਪਣੇ ਮਸਾਲੇ ਆ ਇਹ ਪੱਕ ਜਾਣਗੇ ਇਹਦੇ ਵਿੱਚ। ਇਸ ਤਰ੍ਹਾਂ ਇਹਨੂੰ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਸਬਜ਼ੀ ਦੇ ਵਿੱਚ ਤੇ ਇਹਨੂੰ ਆਪਾਂ ਹਜੇ 5-7 ਮਿੰਟ ਆ ਜਿਹੜਾ ਸੇਕ ਹੋਰ ਲਵਾਵਾਂਗੇ। ਜਿਹੜੇ ਮਸਾਲੇ ਆ ਉਹ ਵੀ ਆਪਣੇ ਪੱਕ ਜਾਣਗੇ ਤੇ ਜਿਹੜਾ ਇਹ ਪਾਣੀ ਆ ਥੋੜ੍ਹਾ ਥੋੜ੍ਹਾ ਹਜੇ ਸਬਜ਼ੀ ਦੇ ਵਿੱਚ ਜਿਹੜਾ ਪਾਣੀ ਆ ਉਹ ਵੀ ਫਿਰ ਆਪਣਾ ਇਹ ਸੁੱਕ ਜਾਊਗਾ ਚੰਗੀ ਤਰ੍ਹਾਂ। ਐਨ ਸੁੱਕੀ ਸੁੱਕੀ ਜਿਹੜੀ ਸਬਜ਼ੀ ਇਹ ਤਾਂ ਭੁਰਜੀ ਵਾਂਗੂ, ਜਿਵੇਂ ਭੜਥਾ ਹੁੰਦਾ, ਚਾਹੇ ਭੁਰਜੀ ਕਹਿ ਲਓ ਕਿਸੇ ਚੀਜ਼ ਦੀ ਸੁੱਕੀ, ਉਸ ਤਰ੍ਹਾਂ ਦੀ ਬਣ ਜਾਂਦੀ ਹੈ ਤੇ ਇਹਦਾ ਸਵਾਦ ਆ ਜਿਹੜਾ ਉਹ ਬਹੁਤ ਵਧੀਆ ਹੁੰਦਾ, ਅਲੱਗ ਜਿਹਾ ਹੀ ਇਹਦਾ ਸਵਾਦ ਹੁੰਦਾ ਇਸ ਸਬਜ਼ੀ ਦਾ, ਪਤਾ ਨਹੀਂ ਲੱਗਦਾ ਵੀ ਇਹ ਆਪਾਂ ਕੱਦੂ ਦੀ ਸਬਜ਼ੀ ਬਣਾਈ ਹੋਈ ਆ। ਇਹ ਥੋੜ੍ਹਾ ਜਿਹਾ ਪਾਣੀ ਸੁੱਕ ਲੈਣ ਦਿਓ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਹ ਦੇਖੋ ਜਿਹੜੀ ਆਪਣੀ ਸਬਜ਼ੀ ਆ ਇਹ ਬਣ ਕੇ ਤਿਆਰ ਹੋ ਗਈ ਆ। ਦੇਖੋ ਇੱਧਰ ਪਾਣੀ ਜਿਹੜਾ ਬਿਲਕੁਲ ਇਹਦੇ ਵਿੱਚ ਸੁੱਕ ਗਿਆ, ਐ ਸੁੱਕੀ ਸੁੱਕੀ ਹੋ ਗਈ ਆ। ਹੁਣ ਜੇ ਆਪਾਂ ਇਹਨੂੰ ਨਾ ਹਿਲਾਵਾਂਗੇ ਫਿਰ ਇਹ ਥੱਲੇ ਲੱਗੂਗੀ ਆਪਣੀ ਸਬਜ਼ੀ, ਕਿਉਂਕਿ ਜਿਹੜਾ ਪਾਣੀ ਇਹਦੇ ਵਿੱਚ ਸਾਰਾ ਸੁੱਕ ਗਿਆ। ਜਿਹੜੇ ਆਪਣੇ ਪਿਆਜ਼ ਆ ਉਹ ਵੀ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਪਾਣੀ ਵੀ ਸਾਰਾ ਸੁੱਕ ਗਿਆ। ਤੇ ਇਸ ਤਰ੍ਹਾਂ ਹੀ ਜਿਹੜੀ ਸਬਜ਼ੀ ਆ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਵਧੀਆ ਸਬਜ਼ੀ ਬਣਦੀ ਆ, ਬਣਾ ਕੇ ਜ਼ਰੂਰ ਦੇਖਿਓ, ਆਪ ਵੀ ਖਾਇਓ, ਆਪਣੇ ਬੱਚਿਆਂ ਨੂੰ ਵੀ ਖਵਾਇਓ। ਇਹ ਸਬਜ਼ੀ ਤਾਂ ਬੱਚੇ ਵੀ ਖਾ ਲੈਂਦੇ ਆ। ਵੈਸੇ ਕੱਦੂ ਦੀ ਸਬਜ਼ੀ ਜਿਹੜੀ ਬੱਚਿਆਂ ਨੂੰ ਘੱਟ ਪਸੰਦ ਆਉਂਦੀ ਆ, ਪਰ ਇਹ ਸਬਜ਼ੀ ਇਹ ਬੱਚੇ ਵੀ ਖਾ ਲੈਂਦੇ ਆ।
ਹਾਂਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ ਨਵੀਆਂ ਰੈਸਪੀਆਂ ਉਹ ਆਪਾਂ ਅੱਗੇ ਤੋਂ ਵੀ ਤੁਹਾਨੂੰ ਦਿੰਦੇ ਰਵਾਂਗੇ। ਤੇ ਰੈਸਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਰੈਸਪੀ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਹੈ, ਕਮੈਂਟ ਜ਼ਰੂਰ ਕਰਿਓ। ਤੇ ਵੱਧ ਤੋਂ ਵੱਧ ਆਪਾਂ ਰੈਸਪੀਆਂ ਇਸ ਤਰ੍ਹਾਂ ਦੀਆਂ ਤੁਹਾਨੂੰ ਦਿੰਦੇ ਰਵਾਂਗੇ, ਨਵੀਆਂ ਤੋਂ ਨਵੀਆਂ ਰੈਸਪੀਆਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।